ਅੱਜ ਡੇਰਾ ਬਾਬਾ ਨਾਨਕ ਵਿਖੇ ਜਿਹੜੀ ਕੁਦਰਤੀ ਕਰੋਪੀ ਜਿਹੜੀ ਆਈ ਹੈ ਉਸ ਸਬੰਧ ਦੇ ਵਿੱਚ ਅੱਜ ਰਾਸ਼ਨ ਸੁੱਕੀ ਰਸਤ ਪਾਣੀ ਪੱਠੇ ਗੱਠਾ ਜਿੰਨੂੰ ਕਹਦੀਏ ਸੋ ਜਿਹੜੀ ਜਿਹੜੀ ਵੀ ਲੋਡ ਵੰਦ ਸਮਗਰੀ ਹੈ ਉਹ ਸਾਰੀ ਆਪਾਂ ਜਿਹੜੀ ਹੈ ਉਹ ਅੱਜ ਪਹੁੰਚਾਉਣ ਜਾ ਰਹੇ ਹਾਂ ਤਾਂ ਜੋ ਕਿ ਕਿਤੇ ਵੀ ਕਿਸੇ ਵੀ ਕਿਸਮ ਦੀ ਸਾਡੇ ਪੰਜਾਬੀਆਂ ਨੂੰ ਸਾਡੇ ਲੋਕਾਂ ਨੂੰ ਕੋ ਕਮੀਨਾ ਰਵੇ ਸੋ ਇਹਦੇ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਤੇ ਆਪਾਂ ਡੀਸੀ ਸਾਹਿਬ ਤੇ ਆਪਣੇ ਐਮਐਲਏ ਸਾਹਿਬਾਨ ਉਹਨਾਂ ਨਾਲ ਤਾਲਮੇਲ ਕੀਤਾ ਸੀ ਵੀ ਜਿਹੜੇ ਪਿੰਡ ਤੁਹਾਨੂੰ ਲੱਗਦਾ ਵੀ ਰਹਿੰਦੇ ਆ ਠੀਕ ਹੈ ਜਿੱਥੇ ਰਸਤ ਨਹੀਂ ਪਹੁੰਚੀ ਕਿਉਂਕਿ ਹੁਣ ਮੈਂ ਬਤੌਰ ਇੱਥੋਂ ਦਾ ਐਮਐਲਏ ਆ ਮੈਨੂੰ ਹਰ ਇੱਕ ਮੁਹੱਲੇ ਦਾ ਸ਼ਹਿਰ ਦਾ ਪਿੰਡ ਦਾ ਪਤਾ ਠੀਕ ਹੈ ਡੀਸੀ ਸਾਹਿਬ ਨੂੰ ਬਤੌਰ ਪਤਾ ਸਾਨੂੰ ਇਹ ਵੀ ਜਿਹੜੇ ਜਿਹੜੇ ਏਰੀਆ ਰਹਿੰਦੇ ਨੇ ਆਪਾਂ ਉਹਨਾਂ ਉਹਨਾਂ ਏਰੀਆ ਨੂੰ ਜਿਹੜਾ ਕਵਰ ਕਰ ਗਏ ਹਾਲਾਤ ਜਿਹੜੇ ਨੇ ਡੇਰਾ ਬਾਬਾ ਨਾਨਕ ਪਠਾਨਕੋਟ ਦੀਨਾ ਨਗਰ तकरीबन ਪਾਣੀ ਜਿਹੜਾ ਉਹ ਕਾਫੀ ਜਦੋਂ ਆਇਆ ਵਾ ਉਹਦੇ ਨਾਲ ਕਈਆਂ ਦੀਆਂ ਫਸਲਾਂ ਤਬਾਹ ਘਰ ਜਿਹੜੇ ਨੇ ਡੁੱਬ ਚੁੱਕੇ ਸੀ ਘਰਾਂ ਦੇ ਨੁਕਸਾਨ ਹੋ ਚੁੱਕੇ ਸੀ ਹਾਲਾਤ ਕਿਤੇ ਨਾ ਕਿਤੇ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਵੀ ਮਾੜੇ ਨੇ ਪਰ ਹਾਂ ਪੰਜਾਬੀ ਆ ਇੱਕ ਦੂਜੇ ਦਾ ਰਲ ਮਿਲ ਕੇ ਆਪਾਂ ਸਾਰਦੇ ਆ ਸਾਨੂੰ ਇਹਨਾਂ ਪਤਾ ਸੁੱਖ ਦੀ ਘੜੀ 'ਚ ਕੋਈ ਜਾਵੇ ਨਾ ਜਾਵੇ ਪਰ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦਾ ਮੈਂ ਮੈਂ ਇੱਕ ਗੱਲ ਕਹਾਂਗਾ ਸੁਖਵੀਰ ਬਾਦਲ ਜੀ ਨੂੰ ਬਾਦਲ ਸਾਹਿਬ ਲੋਕ ਹੜਾਂ ਦੀ ਮਾਰ ਚ ਮਰ ਰਹੇ ਨੇ ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਐ ਸਿਆਸਤਾਂ 'ਚ ਕੁਝ ਜੀਆਂ ਸਿਆਸਤਾਂ ਇਸ ਸਮੇਂ ਵੀ ਜੇ ਤੁਹਾਨੂੰ ਸਰਕਾਰਾਂ ਅੱਜ ਅਸੀਂ ਸਰਕਾਰ 'ਚ ਹੀ ਆ ਠੀਕ ਆ ਆ ਇੱਥੇ ਹੁਣ ਇੰਨਾ ਰਾਸ਼ਨ ਇੰਨਾ ਸਭ ਕੁਝ ਦੇ ਰਹੇ ਆ ਜਿਹੜੀ ਚੀਜ਼ ਦੀ ਜ਼ਰੂਰਤ ਆ ਆਪਾਂ ਉਹ ਦੇ ਰਹੇ ਆ ਸਾਡੇ ਐਮ.ਐਲ.ਏ ਮੰਤਰੀ ਸਹਿਬਾਨ ਠੀਕ ਆ सीएम साहब आप आ गए मैं हैरान होना भी हल्ले भी कटिया सियासतਾਂ ਤੋਂ ਬਾਜ਼ ਨਹੀਂ ਆ ਰਿਹਾ ਲੋਕ ਤਾਂ ਮੈਂ ਦੇਖ ਰਿਹਾ ਸੀ ਕਾਂਗਰਸ ਆ ਕੇ ਕਹਿ ਰਹੀ ਹੈ ਇਹਨਾਂ ਦੇ ਵੱਡੇ ਲੀਡਰ ਲਿਆਉ ਜੀ ਕੇਜਰੀਵਾਲ ਨੂੰ ਕਿੱਥੇ ਆ ਹੁਣ ਲਿਆਉ ਜੀ ਮਨੀਸ਼ ਸ਼ਿਸ਼ੋਧिया ਨੂੰ ਮੈਂ ਪੁੱਛਣਾ ਚਾਹਨਾ ਅਸੀਂ ਬੈਠੇ ਕੰਮ ਕਰ ਰਹੇ ਗਰਾਊਂਡ ਤੇ ਆ ਕੰਮ ਕਰ ਰਹੇ ਜਿੱਥੇ ਲੋਕਾਂ ਨੂੰ ਨਹੀਂ ਆਸਰਾ ਪਹੁੰਚ ਰਿਹਾ ਆਪਰ ਰਲ ਕੇ ਮਤ ਕਰੀਏ ਸਾਰੇ ਆਪਾਂ ਤੇ ਜੇ ਸਾਡੇ ਵਰਗੇ ਕਹਿਣ ਵੀ ਤੁਹਾਡਾ ਰਾਹੁਲ ਗਾਂਧੀ ਨਹੀਂ ਆਇਆ ਇੱਥੇ ਤੁਹਾਡੀ ਕਿੱਥੇ ਸੋਣੀਏ ਗੰਦੀ ਲਿਆਓ ਆਈ ਨਹੀਂ ਕਿੱਥੇ ਤੁਹਾਡੀ ਪ੍ਰੇਮਿਕਾ ਗੰਦੀ ਕਿੱਥੇ ਹੈ ਸੋ ਕਹਿਣ ਦਾ ਭਾਵ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਵੀ ਇਸ ਸਮੇਂ ਵੀ ਆਪਾਂ ਘਟਿਆ ਸਿਆਸਤਾਂ ਕਰ ਰਹੇ ਆ ਦੁੱਖ ਦੀ ਘੜੀ ਹੈ ਇੱਥੇ ਮਲਮ ਲਾਉਣ ਦਾ ਸਮਾਂ ਪਰ ਇੱਥੇ ਮੈਂ ਹੈਰਾਨ ਹੋ ਰਿਹਾ ਹਾਂ ਅ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਅਲੱਗ-ਅਲੱਗ ਇਹ ਕੀ ਇੱਕ ਪੰਜਾਬ ਅੱਜ ਪੰਜਾਬ ਤੇ ਔਖਾ ਸਮਾਂ ਦੇਸ਼ਾਂ ਵਿਦੇਸ਼ਾਂ ਬਾਹਰਲੇ ਮੁਲਕਾਂ ਤੱਕ ਅੱਜ ਲੋਕ ਪੰਜਾਬੀਆਂ ਨੂੰ ਵੇਖ ਰਹੇ ਆ ਅੱਜ ਸਾਨੂੰ ਸਾਰਿਆਂ ਨੂੰ ਇੱਕ ਸਾਰ ਹੋ ਕੇ ਇੱਕ ਆਵਾਜ਼ ਦੇਣੀ ਚਾਹੀਦੀ ਹੈ ਪਰ ਅੱਜ ਵੀ ਮਾੜੀ ਘੜੀ ਚ ਵੀ ਕੁੱਤੇ ਵਾਂਗੂ ਲੜੀ ਜਾ ਰਹੇ ਆਪਾਂ ੱਚ ਹੈਰਾਨਗੀ ਦੀ ਗੱਲ ਹੈ ਸ਼ਰਮ ਆਉਣੀ ਚਾਹੀਦੀ ਹੈ ਇਸ ਕੰਮ ਨੂੰ ਆ ਆਪਾਂ ਮਦਦ ਕਰੀਏ ਸਾਰਿਆਂ ਦੀ ਇੱਕ ਦੂਜੇ ਦੀ ਠੀਕ ਹੈ ਜਿਹੜੇ ਦੁਖੀ ਪਰਿਵਾਰ ਜਿੰਨਾ ਤੱਕ ਨਹੀਂ ਪਹੁੰਚ ਸਕੇ ਉਹਨਾਂ ਦੀ ਮਦਦ ਕਰੀਏ ਮੈਂ ਦੇਖ ਰਿਹਾ ਵਾਂ ਕਿ ਇਹ ਟਟਿਆ ਕਿਸਮ ਦੀ ਇਸ ਜਗ੍ਹਾ ਤੇ ਵੀ ਜਿਹੜਾ ਕੋਈ ਰਾਜਨੀਤੀ ਕਰਦਾ ਲੋਕ ਆਪ ਉਹਨੂੰ ਸਹਾਰਦੇ ਆਪ ਜਾਣਦੇ ਨੇ ਕਿਉਂਕਿ ਪੰਜਾਬ ਆ ਪੰਜਾਬ ਆਪਣੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਪੜਾਉਂਦੇ ਲਿਖਾਉਂਦੇ ਔਰ ਇਹ ਵੀ ਵੇਖਦੇ ਨੇ ਵੀ ਗਾੜੀ ਪੰਜਾਬ ਅਸੀਂ ਕਿਹਨਾਂ ਦੇ ਹੱਥਾਂ 'ਚ ਦੇਣਾ ਸੋ ਕਹਿਣ ਦਾ ਭਾਵ ਜਿਹੜਾ ਬੰਦਾ ਸੈਂਕੜੇ